ਉਹ ਪੇਰੈਂਟਸ ਕਿੱਥੇ ਜਾਊ, ਘਰ ਵਾਲਾ ਕਿੱਥੇ ਜਾਊ ਜਿਹਨੇ ਤੇਰੇ ਤੇ 30 ਲੱਖ ਰੁਪਈਆ ਲਾਤਾ? ਤੂੰ ਆਪਦਾ ਮਾਂ ਪਿਓ ਤਾਂ ਬੁਲਾ ਲਿਆ, ਉਹ ਮਾਂ ਪਿਓ ਨਹੀਂ ਸੀਗਾ ਉਸ ਮੁੰਡੇ ਦਾ ਜਿਹਨਾਂ ਤੇਰੇ ਨਾਲ ਵਿਆਹ ਹੋਇਆ, ਉਹਨਾਂ ਨੂੰ ਬੁਲਾਉਣਾ ਦੂਰ ਦੀ ਗੱਲ, ਤੂੰ ਆਪਦੇ ਘਰ ਵਾਲੇ ਨੂੰ ਵੀ ਨਹੀਂ ਸੱਦਿਆ, ਆਪਦਾ ਮਾਂ ਪਿਓ ਤੂੰ ਮਿੰਟਾਂ 'ਚ ਸੱਦ ਲਿਆ। ਕੈਨੇਡਾ ਦੇ ਵਿੱਚ 8 ਸਾਲ ਆ ਜਿਹੜੇ ਪੂਰੇ ਨਜ਼ਾਰੇ ਲੁੱਟੇ, ਠੱਗੀ ਮਾਰੀ ਆ 30 ਲੱਖ ਦੀ। ਅੱਜ ਆਹ ਹਵਾਲਾਤ ਦਾ ਮੈਂ ਪਿਛਲਾ ਪਾਸਾ ਜਿਹੜਾ ਤੁਹਾਨੂੰ ਦਿਖਾ ਰਿਹਾ, ਇੱਥੇ ਉਹਦੀ ਰਾਤ ਕਟਾਈ ਜਾਣੀ ਆ, ਹਵਾਲਾਤ ਦੇ ਵਿੱਚ ਬੰਦ ਕੀਤੀ ਜਾਣੀ ਆ। ਮੁਲਾਕਾਤ ਕਰਾਂਗੇ, ਮੈਂ ਸਾਰਾ ਮਾਮਲਾ ਬਣਿਆ ਤੁਹਾਡੇ ਧਿਆਨ ਦੇ ਵਿੱਚ ਲਿਆਉਂਗਾ, ਗੱਲਬਾਤ ਕਰਾਂਗੇ ਉਸ ਕੁੜੀ ਦੇ ਨਾਲ। ਕਿੰਨੇ ਟਾਈਮ ਬਾਅਦੋਂ ਆਏ ਹੋ ਪੰਜਾਬ?
10 ਸਾਲ ਬਾਅਦ।
10 ਸਾਲ ਬਾਅਦ ਆਏ ਹੋ। ਅੱਛਾ, 10 ਸਾਲ ਜਾ ਕੇ ਪੈਸੇ ਕਿਹਨੇ ਲਾਏ ਸੀ ਤੇਰੇ ਤੇ, ਪਹਿਲਾਂ ਤਾਂ ਇਹ ਗੱਲ ਦੱਸੋ।
ਮੇਰੇ ਹਸਬੈਂਡ ਨੇ ਲਾਈ ਸੀ।
ਤੇ ਹਸਬੈਂਡ ਨੂੰ 10 ਸਾਲਾਂ ਦੇ ਵਿੱਚ ਕਿੰਨੇ ਵਾਰੀ ਫੋਨ ਕੀਤਾ?
ਹਸਬੈਂਡ ਨਾਲ ਗੱਲ ਨਹੀਂ ਹੋਈ, ਉੱਥੇ ਕੰਮ ਬਹੁਤ ਜ਼ਿਆਦਾ ਸੀ ਨਾ।
ਕੰਮ ਬਹੁਤ ਜ਼ਿਆਦਾ ਸੀ, ਇਹ ਬਹਾਨਾ ਹਰ ਵਾਰ ਵੱਜਦਾ, ਹਰ ਵਾਰ ਮਾਰਿਆ ਜਾਂਦਾ ਇਹ ਬਹਾਨਾ। ਅੱਛਾ, 10 ਸਾਲਾਂ ਦੇ ਵਿੱਚ ਇੱਕ ਵਾਰ ਵੀ ਕਾਲ ਨਹੀਂ ਹੋ ਸਕੀ?
ਨਹੀਂ ਹੋ ਸਕੀ, ਉੱਥੇ ਦਿਨ ਰਾਤ ਸ਼ਿਫਟਾਂ ਲਾਉਣੀਆਂ ਪੈਂਦੀਆਂ ਸੀ ਕੰਮ ਦੀਆਂ, ਤਾਂ ਕਰਕੇ।
ਅੱਛਾ, ਕਿੰਨੇ ਪੈਸੇ ਲਾਏ ਸੀ ਸਹੁਰੇ ਪਰਿਵਾਰ ਨੇ ਤੇਰੇ?
30 ਲੱਖ ਰੁਪਇਆ।
30 ਲੱਖ ਰੁਪਈਆ ਲਾਇਆ ਸੀ।
ਜੀ।
30 ਲੱਖ ਰੁਪਈਆ ਲਾਇਆ ਤੇ ਤੂੰ 10 ਸਾਲਾਂ 'ਚ ਉਹਨਾਂ ਨੂੰ ਕੀ ਭੇਜਿਆ?
10 ਸਾਲਾਂ 'ਚ ਕੁਛ ਨਹੀਂ ਭੇਜਿਆ ਮੈਂ, ਮੇਰੇ ਕੋਲ ਕਿੱਥੇ ਸੀ ਪੈਸੇ, ਮੈਂ ਤੇ ਸਾਰੀਆਂ ਫੀਸਾਂ ਹੁੰਦੀਆਂ ਸੀ, ਅਕੋਮੋਡੇਸ਼ਨ ਹੁੰਦੀ ਸੀ, ਉਹ ਸਾਰਾ ਮੇਰਾ ਖੁਦ ਕਰਨਾ ਪੈਂਦਾ ਸੀ ਮੈਨੇਜ ਖਰਚਾ।
10 ਸਾਲਾਂ 'ਚ ਇਹ ਕਹਿੰਦੇ ਵੀ ਮੇਰੀਆਂ ਫੀਸਾਂ ਸਾਰਾ ਕੁਝ ਮੈਨੂੰ ਕਰਨਾ ਪੈਂਦਾ ਸੀ। ਹੁਣ ਤੁਸੀਂ ਇਹ ਦੱਸਿਓ ਜਿਹੜੇ ਇੱਥੋਂ ਗਏ ਆ, ਪੜ੍ਹਾਈ ਕਿੰਨੇ ਟਾਈਮ 'ਚ ਖਤਮ ਹੋ ਜਾਂਦੀ ਹੈ? ਠੀਕ ਆ, ਇਹ ਕਮੈਂਟ ਵੀ ਤੁਸੀਂ ਕਰਨਾ। 10 ਸਾਲਾਂ 'ਚ ਤੂੰ ਆਪਦੇ ਘਰ ਵਾਲੇ ਨੂੰ ਨਹੀਂ ਬੁਲਾ ਸਕੀ, ਸਹੁਰੇ ਪਰਿਵਾਰ 'ਚੋਂ ਕਿਸੇ ਨੂੰ ਨਹੀਂ ਬੁਲਾ ਸਕੀ, ਪੇਕਾ ਪਰਿਵਾਰ ਸੀ ਜਿਹੜਾ ਤੇਰਾ ਭੈਣ ਭਰਾ ਆਪਦੇ ਮਾਂ ਪਿਓ, ਉਹ ਕਿਵੇਂ ਬੁਲਾ ਲਏ ਫਿਰ?
ਉਹ ਨਹੀਂ, ਮੰਮਾ ਨਾਲ ਪਹਿਲਾਂ ਕਮਿਟਮੈਂਟ ਹੋਈ ਹੋਈ ਸੀ ਮੇਰੀ, ਮੰਮਾ ਨੇ ਕਿਹਾ ਸੀਗਾ ਕਿ ਮੈਨੂੰ ਪਹਿਲਾਂ ਬੁਲਾ ਲਏਂਗੀ ਮੇਰਾ ਬੱਚਾ, ਮੈਂ ਤਾਂ ਕਰਕੇ ਪਹਿਲਾਂ ਮੰਮਾ ਨੂੰ ਬੁਲਾ ਲਿਆ।
ਇਹ ਵੇਖੋ, ਇਹਦੀ ਮੰਮਾ ਨੂੰ ਤੇ ਇਹਦੇ ਬੱਚੇ ਦਾ ਮੋਹ ਆਇਆ ਤੇ ਉਹ ਮਾਂ ਨੂੰ ਮੋਹ ਨਹੀਂ ਆਇਆ। ਤੁਸੀਂ ਦੱਸੋ, ਜਦੋਂ ਤੇਰਾ ਉੱਥੇ ਰੌਲਾ ਪਿਆ, ਤੂੰ ਆਪਦੇ ਘਰ ਨੂੰ ਉਹ ਆਪਦੇ ਘਰ ਵਾਲੇ ਨੂੰ ਬਲੌਕ ਕਰਤਾ, ਕੀ ਤੇਰੇ ਮਾਂ ਪਿਓ ਨੇ ਤੈਨੂੰ ਕੁਝ ਨਹੀਂ ਕਿਹਾ?
ਨਹੀਂ, ਮੈਂ ਮੰਮਾ ਪਾਪਾ ਨੂੰ ਦੱਸਿਆ ਸੀ ਪਹਿਲਾਂ ਜਦੋਂ ਸਾਡੀ ਮੈਰਿਜ ਹੋਈ ਹੈ, ਜਦੋਂ ਮੈਂ ਜਾਣਾ ਸੀ, ਮੈਂ ਕਿਹਾ ਉਹ ਗੇੜੇ ਨਾਲ ਕਾਲ ਕਰਦੇ ਆ, ਕਹਿੰਦੇ ਆ ਮਤਲਬ ਮੈਨੂੰ ਬੁਲਾਓ। ਮੇਰੀ ਮੰਮਾ ਕਹਿੰਦੀ ਮੈਂ ਆਪੇ ਗੱਲ ਕਰ ਲੂੰਗੀ ਉਹਨਾਂ ਦੇ ਨਾਲ, ਕੋਈ ਗੱਲ ਨਹੀਂ, ਬਹੁਤੀ ਗੱਲ ਵਿਗੜਦੀ ਦਿਸੀ ਤਾਂ ਤਲਾਕ ਹੀ ਲੈਣਗੇ, ਆਪਾਂ ਦੇ ਦਾਂਗੇ।
ਦੱਸੋ ਹੁਣ ਇੱਥੇ ਇਹ ਗੱਲ ਖੁੱਲ ਕੇ ਸਾਹਮਣੇ ਆਉਂਦੀ ਹੈ, ਚਾਹੇ ਕੁੜੀ ਦਾ ਪਰਿਵਾਰ ਹੈ ਚਾਹੇ ਮੁੰਡੇ ਦਾ, ਜਿਹੜਾ ਠੱਗੀ ਮਾਰਦਾ। ਹੁਣ ਇਸ ਕੁੜੀ ਨੇ ਠੱਗੀ ਮਾਰੀ, ਉੱਥੇ ਮਾਂ ਪਿਓ ਦਾ ਪੂਰਾ ਪੂਰਾ ਹੱਥ ਹੁੰਦਾ। ਮਾਂ ਪਿਓ ਜਿੱਥੇ ਇਹ ਕਹਿੰਦੀ ਆ ਵੀ ਮੇਰੇ ਮਾਂ ਪਿਓ ਨੇ ਇਹ ਕਿਹਾ ਵੀ ਕੋਈ ਗੱਲ ਨਹੀਂ, ਤੂੰ ਇੱਥੇ ਕੰਮ ਕਰ, ਜੇ ਤਲਾਕ ਹੋ ਤਾਂ ਆਪਾਂ ਤਲਾਕ ਵੀ ਲੈ ਲਾਂਗੇ। ਉਹੀ ਇਸ ਕੁੜੀ ਦਾ ਜੇ ਕਿਤੇ ਮਾਂ ਪਿਓ ਇਹਨੂੰ ਇਹ ਗੱਲ ਕਹਿੰਦਾ ਵੀ ਤੂੰ ਤਲਾਕ ਨਹੀਂ ਲੈਣਾ, ਸਾਡੀ ਇੱਜ਼ਤ ਰੁੱਲ ਜੂਗੀ, ਉਹਨਾਂ ਨੇ ਆਪਦੀ ਜ਼ਮੀਨ ਜਾਇਦਾਦ ਵੇਚੀ ਆ, ਸਾਰਾ ਗਹਿਣਾ ਗੱਟਾ ਵੇਚ ਕੇ, ਠੀਕ ਆ, ਪੈਸੇ ਚੱਕ ਕੇ ਤੇਰੇ ਤੇ ਲਾ ਕੇ ਭੇਜਿਆ। ਅੱਛਾ, ਜਦੋਂ ਤੂੰ ਕੈਨੇਡਾ ਨਹੀਂ ਗਈ ਸੀ, ਤੇਰਾ ਪਰਿਵਾਰ ਕੀ ਕਰਦਾ ਸੀਗਾ?
ਮੇਰੇ ਪਾਪਾ ਤਾਂ ਰੇਹੜੀ ਲਾਉਂਦੇ ਹੁੰਦੇ ਸੀਗੇ ਤੇ ਮੰਮੀ ਮੇਰੀ ਬਸ ਆਹੀ ਕਿਸੇ ਸਕੂਲ ਦੇ ਵਿੱਚ ਪੀਐਨ ਦੀ ਜੋਬ ਕਰਦੀ ਸੀ।
ਦੇਖੋ ਇਹਨਾਂ ਕੋਲੇ ਉਹ ਪੈਸੇ ਲਾਉਣ ਨੂੰ ਹੈ ਨਹੀਂ ਸੀ ਪੈਸੇ, ਆਈਲੈਟਸ ਜ਼ਰੂਰ ਕਰ ਲਈ ਸੀ, ਬੈਂਡ ਲੈ ਲਏ ਸੀ, ਮੁੰਡੇ ਵਾਲਿਆਂ ਨੇ ਤੇਰੇ ਤੇ ਇੰਨੇ ਪੈਸੇ ਲਾਏ, ਠੀਕ ਆ, ਜਿਹੜੇ ਬੰਦੇ ਕੋਲੇ 3-2.5 ਕਿੱਲੇ ਜ਼ਮੀਨ ਸੀ ਉਹ ਵੇਚਤੀ। ਇੱਕ ਸੁਪਨਾ ਸੀ ਵੀ ਇਹ ਜਾਊਗੀ ਤਾਂ ਮੈਂ ਵੀ ਚਲਾ ਜਾਊਂਗਾ, ਉਹ ਬੰਦਾ ਰਿਕਸ਼ਾ ਚਲਾਉਣ ਲੱਗ ਗਿਆ। ਤੁਹਾਨੂੰ ਤਾਂ ਆਪ ਨੂੰ ਸੋਚ ਲੈਣਾ ਚਾਹੀਦਾ ਸੀ, ਤੇਰਾ ਤਾਂ ਫਾਦਰ ਰੇਹੜੀ ਲਾਉਂਦਾ ਸੀ, ਉਹਨੇ ਤਾਂ ਉਹ ਸੰਘਰਸ਼ ਵੇਖਿਆ ਸੀ, ਉਹ ਗਰੀਬੀ ਕੱਟੀ ਸੀ, ਤੇ ਤੁਸੀਂ ਉਸ ਆਪਦੇ ਘਰ ਵਾਲੇ ਨੂੰ ਰਿਕਸ਼ੇ ਤੇ ਲਿਆਂਦਾ।
ਗਰੀਬੀ ਦੂਰ ਕਰਨਾ ਚਾਹੁੰਦੀ ਸੀ ਸਰ, ਮੈਂ ਤਾਂ ਹੀ ਗਈ ਸੀ।
ਨਹੀਂ, ਤੁਸੀਂ ਗਰੀਬੀ ਦੂਰ ਕਰਨੀ ਸੀ, ਆਪਦੀ ਕਰਨੀ ਚਾਹੁੰਦੀ ਸੀ, ਤੇ ਜਿਨ੍ਹਾਂ ਨੇ ਤੇਰੇ ਤੇ 30 ਲੱਖ ਲਾਏ, ਇੱਕ ਪਰਿਵਾਰ ਨੂੰ ਤੁਸੀਂ ਉਜਾੜ ਕੇ ਰੱਖਤਾ ਆਪਦੀ ਗਰੀਬੀ ਦੂਰ ਕਰਨ ਮਾਰਿਆਂ ਨੇ।
ਨਹੀਂ, ਮੈਂ ਉਹ ਤਾਂ ਨਹੀਂ ਸੀ ਸੋਚਿਆ, ਉਹ ਤਾਂ ਮੇਰੇ ਪੇਰੈਂਟਸ ਕਹਿੰਦੇ ਕੋਈ ਨਹੀਂ ਤਲਾਕ ਕਰ ਦਾਂਗੇ ਆਪਾਂ, ਤਲਾਕ ਹੋ ਜਾਂਦਾ।
ਹੁਣ ਇਹਦੇ 'ਚ ਜ਼ਿੰਮੇਵਾਰ ਤੂੰ ਪੇਰੈਂਟਸ ਨੂੰ ਮੰਨਦੀ ਹੈ?
ਮੇਰੀ ਗਲਤੀ ਘੱਟ ਹੈ, ਮੇਰੇ ਪੇਰੈਂਟਸ ਨੇ ਮੈਨੂੰ ਸਪੋਰਟ ਕੀਤੀ, ਮੇਰੇ ਪੇਰੈਂਟਸ ਨੇ
ਕਰਦੇ ਆ, ਕਰਦਾ ਮਾਂ ਪਿਓ ਸਪੋਰਟ। ਤੁਸੀਂ ਦੇਖੋ, ਤੁਸੀਂ ਉੱਥੇ ਕੈਨੇਡਾ 'ਚ ਕਿੱਥੇ ਰਹਿੰਦੀ ਸੀ?
ਮੈਂ ਸਰੀ ਦੇ ਵਿੱਚ ਤੇ ਬਰੈਂਪਟਨ ਦੇ ਵਿੱਚ ਪਹਿਲਾਂ, ਮਤਲਬ ਜਿਹੜਾ ਮੇਰਾ ਕਾਲਜ ਸੀਗਾ।
ਕਿੰਨਾ ਕੁ ਸੋਹਣਾ ਕੈਨੇਡਾ?
ਬਹੁਤ ਸੋਹਣਾ ਸੀ।
ਬਹੁਤ ਸੋਹਣਾ ਇਹਨੇ ਕੈਨੇਡਾ ਦੱਸਿਆ, ਪਰ ਮੈਂ ਕਹਿੰਦਾ ਇਹ ਹਵਾਲਾਤ ਦਾ ਪਿਛਲਾ ਪਾਸਾ, ਠੀਕ ਆ, ਥਾਣੇ ਦਾ ਪਿਛਲਾ ਪਾਸਾ ਮੈਂ ਤੁਹਾਨੂੰ ਦਿਖਾ ਰਿਹਾ ਜਿੱਥੇ ਇਹਨੂੰ ਰੱਖਿਆ ਜਾਣਾ। ਆਪਾਂ ਇੱਕ ਪਰਮਿਸ਼ਨ ਲਈ ਆ ਗੱਲਬਾਤ ਕਰਨ ਦੇ ਵਾਸਤੇ। ਇਹ ਤੁਸੀਂ ਦੇਖੋ, ਇਹ ਆ ਥਾਣਾ। ਹੁਣ ਤੈਨੂੰ ਲੱਗਦਾ ਵੀ ਇੱਥੇ ਰਾਤ ਤੂੰ ਕੱਟ ਲੇਂਗੀ?
ਸਰ, ਇਹ ਤਾਂ ਬਹੁਤ ਸਫੋਕੇਟਡ ਆ, ਬਹੁਤ ਹੀ ਜ਼ਿਆਦਾ ਸਫੋਕੇਟਡ ਆ।
ਬਹੁਤ। ਤੇ ਫਿਰ ਤੂੰ ਜੇ ਆਪਦੀ ਗੱਲ ਇਨਸਾਨੀਅਤ ਤੌਰ ਤੇ ਸਮਝੀ ਹੁੰਦੀ, ਠੀਕ ਆ, ਮੁੰਡੇ ਨੂੰ ਬੁਲਾਇਆ ਹੁੰਦਾ, ਤੈਨੂੰ ਪਤਾ ਸੀ ਉਹਦੇ ਵੀ ਬਜ਼ੁਰਗ ਮਾਂ-ਬਾਪ ਆ, ਉਹਨਾਂ ਦੀ ਵੀ ਪਿੰਡ 'ਚ ਬੇਇੱਜ਼ਤੀ ਹੋਊਗੀ। ਬੰਦਾ ਇੰਨਾ ਕੁ ਡਿਪਰੈਸ਼ਨ 'ਚ ਚਲਾ ਗਿਆ ਉਹ ਮੁੰਡਾ ਵੀ ਵਿਚਾਰੇ ਨੇ ਬਾਹਰ ਨਿਕਲਣਾ ਬੰਦ ਕੀਤਾ, ਫਿਰ ਵਿਚਾਰਾ ਰਿਕਸ਼ਾ ਚਲਾਉਣ ਲੱਗਿਆ। ਸਲੂਟ ਕਰਦਾ ਮੈਂ ਇਹੋ ਜਿਹੇ ਬੰਦੇ ਨੂੰ ਕਿ ਉਹਨੇ ਕੋਈ ਗਲਤ ਰਸਤਾ ਨਹੀਂ ਅਪਣਾਇਆ, ਤੇ ਅਪਣਾਉਣਾ ਵੀ ਨਹੀਂ ਚਾਹੀਦਾ। ਜ਼ਿਆਦਾਤਰ ਕਸੂਰਵਾਰ ਆ ਜਿਹੜੇ ਉਹ ਮਾਂ ਪਿਓ ਹੁੰਦੇ। ਇੱਥੇ ਹੁਣ ਤੂੰ ਕਾਹਦੇ ਲਈ ਆਈ ਸੀਗੀ 10 ਸਾਲਾਂ ਬਾਅਦ?
ਇੱਥੇ ਵਿਆਹ ਸੀਗਾ ਮੇਰੀ ਮਾਸੀ ਦੇ ਮੁੰਡੇ ਦਾ, ਮੈਂ ਉੱਥੇ ਜਾਣਾ ਸੀਗਾ।
ਦੇਖੋ, ਮਾਸੀ ਦੇ ਮੁੰਡੇ ਦੇ ਵਿਆਹ ਤੇ ਚੱਲੀ ਸੀ ਤੇ ਆਪਦਾ ਵਿਆਹ ਵਾਲਾ ਸਫ਼ਰ ਭੁੱਲ ਕੇ ਆਪਦੇ ਸਹੁਰੇ ਪਰਿਵਾਰ ਨੂੰ ਇਹ ਕੁੜੀ ਨੇ ਉਜਾੜਿਆ। ਸਲੂਟ ਕਰਨਾ ਬਣਦਾ ਉਹਨਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ, ਉਸ ਅਫਸਰਾਂ ਨੂੰ ਜਿਨ੍ਹਾਂ ਨੇ ਇਸ ਕੁੜੀ ਨੂੰ ਗ੍ਰਿਫਤਾਰ ਕੀਤਾ। ਮੈਂ ਕਹਿੰਦਾ ਤੁਸੀਂ ਦੇਖੋ, ਇੱਕ ਬਰਨਾਲਾ ਕਾਂਡ ਹੋਇਆ ਸੀਗਾ ਜਿਹੜਾ ਲਵਪ੍ਰੀਤ ਵਾਲਾ, ਠੀਕ ਆ, ਬੇਅੰਤ ਕੌਰ ਵਾਲਾ ਕਾਂਡ ਸਾਰਿਆਂ ਨੂੰ ਚੇਤੇ ਆ। ਮੈਨੂੰ ਇਹ ਲੱਗਦਾ ਸੀ ਵੀ ਜਦੋਂ ਉਹ ਕਾਂਡ ਹੋਇਆ, ਉਸ ਮੁੰਡੇ ਨੇ ਖੁਦਕੁਸ਼ੀ ਕੀਤੀ ਆ, ਉਸ ਤੋਂ ਬਾਅਦ ਇਹ ਮਾਮਲੇ ਘਟ ਜਾਣਗੇ, ਲੋਕਾਂ 'ਚ ਡਰ ਪੈਦਾ ਹੋ ਜੂ, ਪਰ ਨਹੀਂ, ਉਸ ਤੋਂ ਬਾਅਦ ਇਹ ਮਾਮਲੇ ਵਧੇ। ਕੁੜੀਆਂ ਦੀ ਤਾਦਾਦ ਆ ਜਿਹੜੀ ਠੱਗੀ ਵਾਲੀ, ਉਹ ਦਿਨ ਬ ਦਿਨ ਵੱਧਦੀ ਜਾ ਰਹੀ ਆ। ਬਹੁਤ ਸਾਰੇ ਮਾਮਲੇ ਆਪਾਂ ਕਰਦੇ ਆ, ਪਰ ਇਹਨਾਂ ਨੂੰ ਇੱਕ ਨਕੇਲ ਕੱਸਣੀ ਪੈਣੀ ਆ। ਸਾਡੇ NRI ਥਾਣੇ ਬਣੇ ਨੇ, ਉੱਥੇ ਬਹੁਤ ਸਾਰੇ ਜਿਹੜੇ ਮਾਮਲੇ ਆ ਉਹ ਆਉਂਦੇ ਆ। ਪੁਲਿਸ ਪ੍ਰਸ਼ਾਸਨ ਤੇ ਬਹੁਤ ਸਾਰਾ ਦਬਾਅ, ਉਹ ਡੇਲੀ ਇੰਨਾ ਕੰਮ ਕਰਦੇ ਆ, ਪਰ ਕਰੀਏ ਕੀ? ਹੁਣ ਤੁਸੀਂ ਦੇਖੋ, ਇਹਨੇ ਆਪਦੀ ਗਰੀਬੀ ਕੱਢਣ ਮਾਰੀ ਨੇ ਸਾਰਾ ਪਰਿਵਾਰ ਸੱਦ ਲਿਆ। ਜਿਹੜੇ ਪਰਿਵਾਰ ਦੇ ਕੋਲ 3 ਕਿੱਲੇ ਜ਼ਮੀਨ ਸੀ, ਉਹਨਾਂ ਨੇ ਸਾਰਾ ਕੁਝ ਵੇਚ ਕੇ ਇਹਦੇ ਤੇ ਲਾਇਆ। ਸੁਪਨੇ ਸੀ ਮੁੰਡੇ ਦੇ ਪਰਿਵਾਰ ਦੇ ਵੀ, ਠੀਕ ਆ, ਪਰ ਅੱਜ ਕੀ ਬਚਿਆ ਉਹਨਾਂ ਕੋਲੇ? ਅੱਜ ਉਹ ਸੜਕ ਤੇ ਆ ਗਏ। ਦੱਸੋ, ਇਹ ਕੋਈ ਇਨਸਾਫ ਹੋਇਆ? ਤੈਨੂੰ ਲੱਗਦਾ ਤੂੰ ਚੰਗਾ ਕੀਤਾ ਹੈ?
ਮੈਂ ਮੇਰੇ ਪੇਰੈਂਟਸ ਨੂੰ ਬੁਲਾਇਆ, ਮੈਂ ਚੰਗਾ ਹੀ ਕੀਤਾ ਸਰ।
ਤੇ ਉਹ ਪੇਰੈਂਟਸ ਕਿੱਥੇ ਜਾਊ, ਘਰ ਵਾਲਾ ਕਿੱਥੇ ਜਾਊ ਜਿਹਨੇ ਤੇਰੇ ਤੇ 30 ਲੱਖ ਰੁਪਈਆ ਲਾਤਾ? ਤੂੰ ਆਪਦਾ ਮਾਂ ਪਿਓ ਤਾਂ ਬੁਲਾ ਲਿਆ, ਉਹ ਮਾਂ ਪਿਓ ਨਹੀਂ ਸੀਗਾ ਉਸ ਮੁੰਡੇ ਦਾ ਜਿਹਨਾਂ ਤੇਰੇ ਨਾਲ ਵਿਆਹ ਹੋਇਆ? ਉਹਨਾਂ ਨੂੰ ਬੁਲਾਉਣਾ ਦੂਰ ਦੀ ਗੱਲ, ਤੂੰ ਆਪਦੇ ਘਰ ਵਾਲੇ ਨੂੰ ਵੀ ਨਹੀਂ ਸੱਦਿਆ, ਆਪਦਾ ਮਾਂ ਪਿਓ ਤੂੰ ਮਿੰਟਾਂ 'ਚ ਸੱਦ ਲਿਆ।
ਫਿਰ ਮੈਨੂੰ ਪਿੱਛੋਂ ਮੇਰੇ ਘਰਦਿਆਂ ਨੇ ਜੋ ਕਿਹਾ, ਮੈਨੂੰ ਏਦਾਂ ਸੀ ਤਲਾਕ ਹੋ ਜਾਣਾ, ਫਿਰ ਮੈਂ ਸੱਦ ਕੇ ਕੀ ਕਰਨਾ।
ਤੇ ਫਿਰ ਤੇਰਾ ਤਲਾਕ ਹੋ ਜਾਣਾ ਸੀ, ਤੁਸੀਂ ਇਹ ਗੱਲ ਪਹਿਲਾਂ ਕਰਨੀ ਸੀ ਮੁੰਡੇ ਵਾਲਿਆਂ ਨਾਲ ਵੀ ਅਸੀਂ ਕੋਰਟ ਮੈਰਿਜ ਕਰਾਂਗੇ ਸਿਰਫ ਜੀ, ਠੀਕ ਆ, ਉਹ ਤੁਹਾਡਾ ਮੁੰਡਾ ਉੱਥੇ ਸਿਰਫ ਮੈਂ ਟਪਾਉਂਗੀ, ਉਸ ਤੋਂ ਬਾਅਦ ਮੇਰਾ ਵਿਆਹ ਨਹੀਂ ਹੋਣਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਇਹ ਗੱਲ ਪਹਿਲਾਂ ਕਰਦੇ ਤੁਸੀਂ ਮੁੰਡੇ ਵਾਲਿਆਂ ਨਾਲ।
ਨਹੀਂ ਸਰ, ਇੱਥੋਂ ਤਾਂ ਮੈਂ ਮਤਲਬ ਵਧੀਆ ਸੀ ਜਦੋਂ ਇੱਥੇ ਵਿਆਹ ਕਰਕੇ ਗਏ ਸੀ। ਉੱਥੇ ਜਾ ਕੇ ਫਿਰ ਖੁਦ ਨੂੰ ਬਹੁਤ ਪਰੇਸ਼ਾਨੀਆਂ ਆਉਂਦੀਆਂ ਨੇ, ਨਹੀਂ ਏਦਾਂ ਮੈਨੇਜ ਨਹੀਂ ਹੁੰਦਾ।
ਇਹ ਸਭ ਝੂਠ ਆ। ਕੀ ਪਰੇਸ਼ਾਨੀਆਂ ਆਉਂਦੀਆਂ? ਅੱਛਾ, ਇੱਧਰ ਵੇਖੋ, ਆਪਦੇ ਹਸਬੈਂਡ ਨੂੰ ਸੱਦਣ ਦੇ ਵਿੱਚ ਇਹਨੂੰ ਪਰੇਸ਼ਾਨੀ ਆਉਂਦੀ ਸੀ, ਉੱਥੇ ਰੱਖਣ 'ਚ ਪਰੇਸ਼ਾਨੀ ਆਉਂਦੀ ਸੀ, ਆਪਦੇ ਪਰਿਵਾਰ ਦੇ ਪੰਜ ਜੀ ਸੱਦ ਲਏ, ਉਦੋਂ ਕੋਈ ਪਰੇਸ਼ਾਨੀ ਨਹੀਂ। ਦੱਸੋ ਕਿੱਥੇ ਰਹਿ ਗਿਆ ਇਨਸਾਫ ਵਾਲੀਆਂ ਗੱਲਾਂ ਕਦੋਂ ਹੋਣਗੀਆਂ? ਦੱਸੋ, ਇਹਨਾਂ ਨੂੰ ਵੇਖ ਕੇ ਹੋਰ ਵੀ ਕੁੜੀਆਂ ਦੇ ਹੌਸਲੇ ਬੁਲੰਦ ਆ ਜਿਹੜੇ ਹੁੰਦੇ ਆ। ਤੈਨੂੰ ਥੋੜੀ ਬਹੁਤੀ ਸ਼ਰਮ ਨਹੀਂ ਆਈ ਵੀ ਤੂੰ ਇੱਥੇ ਆ ਰਹੀ ਆ? ਤੂੰ 10 ਸਾਲਾਂ ਬਾਅਦ ਇੱਥੇ ਪੰਜਾਬ ਦੇ ਵਿੱਚ ਆਈ ਆ, ਇੰਡੀਆ ਆਈ ਆ, ਠੀਕ ਆ, ਕੀ ਤੈਨੂੰ ਪਤਾ ਸੀਗਾ ਵੀ ਤੂੰ ਜਦੋਂ ਜਹਾਜ਼ ਤੋਂ ਉਤਰੇਂਗੀ ਤੇਰੇ ਨਾਲ ਆਹ ਕੁਛ ਹੋਊਗਾ, ਤੈਨੂੰ ਫੜਨਗੇ ਪੁਲਿਸ ਵਾਲੇ?
ਸਰ, ਮੈਨੂੰ ਏਦਾਂ ਸੀਗਾ ਨਾ, ਇੱਥੇ ਬੜੇ ਮਾਮਲੇ ਇਹੋ ਜਿਹੇ ਰਫਾ ਦਫਾ ਹੋ ਜਾਂਦੇ ਹੈਗੇ, ਠੀਕ ਹੈ, ਤੇ ਬੜੀਆਂ ਫਾਈਲਾਂ ਹੈਗੀਆਂ ਜਿਹੜੀਆਂ ਥਾਣੇ ਦੇ ਵਿੱਚ ਪਈਆਂ ਰਹਿੰਦੀਆਂ, ਕੋਈ ਕਿਸੇ ਦਾ ਕੁਛ ਨਹੀਂ ਵਿਗਾੜ ਸਕਦਾ। ਤੇ ਬੜੇ ਇਹੋ ਜਿਹੇ ਕੇਸ ਆਉਂਦੇ ਹੀ ਰਹਿੰਦੇ ਆ। ਹੁਣ ਮਤਲਬ ਪ੍ਰਸ਼ਾਸਨ ਇਹਨਾਂ ਗੱਲਾਂ ਤੇ ਥੋੜ੍ਹੀ ਧਿਆਨ ਦਿੰਦਾ ਰਹੂਗਾ।
ਦੇਖੋ, ਪਰ ਸਲੂਟ ਕਰਨਾ ਬਣਦਾ ਉਹਨਾਂ ਅਫਸਰਾਂ ਨੂੰ। ਇਹ ਕੁੜੀ ਕਹਿ ਰਹੀ ਹੈ ਕਿ ਮੈਨੂੰ ਕੋਈ ਯਾਦ ਚੇਤੇ ਨਹੀਂ ਸੀ, 10 ਸਾਲ ਹੋ ਗਏ, ਵੀ ਹੁਣ ਕਿਹਨੇ ਪੁੱਛਣਾ, ਸਹੁਰਾ ਪਰਿਵਾਰ ਵੀ ਭੁੱਲ ਗਿਆ ਹੋਊਗਾ। ਤੂੰ 10 ਸਾਲਾਂ ਬਾਅਦ ਇੱਥੇ ਆਈ ਆ, ਠੀਕ ਆ, ਤੈਨੂੰ ਇਹ ਭੋਰਾ ਵੀ ਨਹੀਂ ਸੀਗਾ ਵੀ ਮੈਨੂੰ ਉੱਥੇ ਜਾ ਕੇ ਪੰਜਾਬ ਦੇ ਵਿੱਚ ਆਖਰ ਜਿਨ੍ਹਾਂ ਨਾਲ ਤੂੰ ਠੱਗੀ ਮਾਰੀ ਆ ਉਹ ਤੈਨੂੰ ਕਾਰਵਾਈ ਕਰਵਾਉਣਗੇ?
ਮੈਨੂੰ ਤਾਂ ਐਂ ਸੀ ਸਰ, 10 ਸਾਲ ਕੌਣ ਖੜਦਾ ਹਨਾ, ਤੇ ਘਰ ਵਾਲਿਆਂ ਨੇ ਬੂਟੇ ਨੂੰ ਵਿਆਹ ਲਿਆ ਹੋਊਗਾ।
ਬੂਟਾ ਕੌਣ?
ਬੂਟਾ ਮੇਰੇ ਘਰਾਂ ਵਾਲਾ।
ਅੱਛਾ, ਤੇਰੇ ਘਰਾਂ ਵਾਲੇ ਦਾ ਨਾਂ ਸੀ।
ਹਾਂ, ਮੈਨੂੰ ਤਾਂ ਐਂ ਸੀਗਾ ਵੀ ਉਹ ਤਾਂ ਵਧੀਆ ਹੱਸਦਾ ਵਸਦਾ ਹੋਊ।
ਹੱਸਦਾ ਵਸਦਾ, ਇਹਦੇ ਘਰ ਵਾਲੇ ਦਾ ਨਾਮ, ਮੁੰਡੇ ਦਾ ਨਾਮ ਬੂਟਾ ਸੀ। ਜਿਹੜੇ ਬੂਟੇ ਤੇਰੇ ਵਰਗੀਆਂ ਦੇ ਪੱਟੇ ਹੋਣ ਉਹ ਕਦੇ ਦੁਬਾਰਾ ਨਹੀਂ ਲੱਗਦੇ। ਤੁਸੀਂ ਵੇਖੋ, ਹਜੇ ਇਹ ਆਸ ਤੇ ਆਈ ਹੈ ਇੱਥੇ, ਇਹ ਕਹਿੰਦੀ ਵੀ ਮੈਂ 10 ਸਾਲਾਂ ਬਾਅਦੋਂ ਚੱਲੀ ਆਂ, ਉਹ ਭੁੱਲ ਭੁਲਾ ਗਏ ਹੋਣੇ ਆ, ਬੂਟੇ ਦੀ ਮੈਰਿਜ ਹੋ ਗਈ ਹੋਣੀ ਆ, ਉਹ ਤਾਂ ਜਵਾਕ ਜੱਲਿਆਂ ਵਾਲਾ ਹੋ ਗਿਆ, ਉਹ ਹੱਸਦਾ ਵਸਦਾ। ਦੱਸੋ, ਜਿਨ੍ਹਾਂ ਦੇ 30 ਲੱਖ ਰੁਪਈਆ ਲਾਇਆ, ਜ਼ਮੀਨ ਵਿਕ ਗਈ, ਵਿਚਾਰਾ ਰਿਕਸ਼ੇ ਤੇ ਆ ਗਿਆ, ਉਹਦੇ ਤੂੰ ਹੱਸਦੇ ਵਸਦੇ ਗੱਲਾਂ ਕਰਦੀ ਹੈ।
ਮੈਨੂੰ ਤਾਂ ਪਤਾ ਨਹੀਂ ਸੀਗਾ, ਮੇਰੀ ਤਾਂ ਗੱਲ ਹੀ ਨਹੀਂ ਹੋਈ, ਮੈਂ ਤਾਂ ਬਲੌਕ ਕਰਤਾ ਸੀ ਨਾ ਜਾਂਦੇ ਹੀ।
ਦੱਸੋ, ਦੱਸੋ, ਆਪਦੇ ਮੂੰਹੋਂ ਮੰਨ ਰਹੀ ਹੈ ਜੀ।
ਮੈਂ ਬਲੌਕ ਕਰਤਾ ਸੀ। ਫਿਰ ਮੈਨੂੰ ਪਤਾ ਕੀ, ਉੱਥੇ ਜਾ ਕੇ ਸਰ ਤੁਸੀਂ ਇਹ ਦੇਖ ਲਓ, ਮਤਲਬ ਸ਼ਿਫਟਾਂ ਲਾਉਣੀਆਂ ਪੈਂਦੀਆਂ, ਡੇ ਸ਼ਿਫਟ, ਨਾਈਟ ਸ਼ਿਫਟ ਹੈ ਨਾ, ਈਵਨਿੰਗ ਸ਼ਿਫਟ। ਫਿਰ ਮੈਂ ਹੁਣ ਘਰੇ ਗੱਲ ਕਰਾਂ ਕਿ ਮੈਂ ਕੰਮ ਕਰਾਂ, ਮੇਰੇ 'ਤੇ ਬਹੁਤ ਪ੍ਰੈਸ਼ਰ ਸੀਗਾ, ਉੱਤੋਂ ਮੇਰੇ ਘਰਦਿਆਂ ਦਾ ਪ੍ਰੈਸ਼ਰ ਵੀ ਸੀਗਾ ਵੀ ਸਾਨੂੰ ਵੀ ਤੂੰ ਸੱਦਣਾ। ਤੇ ਜੇ ਮੈਂ ਇਹਨਾਂ ਨਾਲ ਵੀ ਗੱਲ ਕਰਦੀ, ਉਹਨਾਂ ਨਾਲ ਵੀ ਗੱਲ ਕਰਦੀ, ਫਿਰ ਇੱਕ ਵਾਰੀ ਤਾਂ ਇੱਕ ਜਣੇ ਨੂੰ ਸੱਦਿਆ ਜਾਣਾ। ਫਿਰ ਮੈਂ ਮੇਰੀ ਫੈਮਿਲੀ ਨੂੰ ਸਟਾਪ ਕੀਤਾ।
ਜੇ ਤੇਰੇ ਤੇ ਬੂਟੇ ਦਾ ਪਰਿਵਾਰ 30 ਲੱਖ ਰੁਪਈਆ ਨਾ ਲਾਉਂਦਾ, ਤੇਰਾ ਪਿਓ ਦੇ ਰੇਹੜੀ ਵਾਲਾ ਕੰਮ ਛੁੱਟ ਜਾਂਦਾ?
ਨਹੀਂ ਸੀ।
ਤੇਰੀ ਮਾਤਾ ਦਾ ਸਕੂਲ ਦੇ ਵਿੱਚ ਜਿਹੜੀ ਪੀਐਨ ਸੀ ਉਹਦਾ ਕੰਮ ਛੁੱਟ ਜਾਂਦਾ?
ਫਿਰ ਸਰ ਆਇਲਸ ਤਾਂ ਮੈਂ ਹੀ ਕੀਤੀ ਸੀ।
ਨਹੀਂ, ਤੂੰ ਇਹ ਜਵਾਬ ਦੇ, ਉਹਦਾ ਕੰਮ ਛੁੱਟ ਜਾਂਦਾ?
ਨਹੀਂ ਸੀ ਛੁੱਟਣਾ।
ਤੂੰ ਕੈਨੇਡਾ ਜਾ ਵੜਦੀ?
ਨਹੀਂ।
ਤੇ ਫੇਰ ਜਿਹੜੇ ਬੰਦੇ ਨੇ 30 ਲੱਖ ਰੁਪਈਆ ਲਾਇਆ ਤੇਰੇ ਤੇ, ਉਹਦੀ ਤੂੰ ਆਨੇ ਜਿੰਨੀ ਕਦਰ ਨਹੀਂ ਪਾਈ, ਆਪਦਾ ਪਰਿਵਾਰ ਤੂੰ ਮਿੰਟਾਂ 'ਚ ਕੈਨੇਡਾ ਸੱਦ ਲਿਆ, ਦੱਸ।
ਸਰ, ਫਿਰ ਆਪਦੇ ਤਾਂ ਆਪਦੇ ਹੀ ਹੁੰਦੇ ਆ।
ਆਪਦੇ ਤਾਂ ਆਪਦੇ ਹੁੰਦੇ ਆ, ਕਿ ਉਹਨਾਂ ਨੂੰ ਆਪਦਾ ਨਹੀਂ ਸਮਝਿਆ ਤੂੰ ਸਹੁਰੇ ਪਰਿਵਾਰ ਨੂੰ?
ਨਹੀਂ, ਉਹਨਾਂ ਆਪਦਾ ਹੀ ਸਮਝਿਆ ਸੀਗਾ ਮੈਂ।
ਇਹ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਣਾ ਚਾਹਣਾ, ਇਹ ਬਹੁਤ ਸਾਰੀਆਂ ਬੀਬੀਆਂ ਜਿਹੜੀਆਂ ਵਿਆਹੀਆਂ ਹੁੰਦੀਆਂ, ਬਹੁਤ ਇਹ ਗੱਲਾਂ ਕਰਦੀਆਂ ਕਿ ਇਹ ਘਰ ਤੇਰਾ ਗਾ, ਇਹ ਤਾਂ ਜਵਾਕ ਤੇਰੇ ਆਗੇ, ਇਹ ਤਾਂ ਮਾਂ ਪਿਓ ਤੇਰਾ ਗਾ। ਅਸਲ ਦੇ ਵਿੱਚ ਜਿੰਨਾ ਚਿਰ ਨੂੰਹ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆ ਕੇ ਆਪਦੇ ਬੱਚਿਆਂ ਨੂੰ ਆਪਦੇ ਨਹੀਂ ਮੰਨਦੀ, ਐਕਸੈਪਟ ਨਹੀਂ ਕਰਦੀ, ਠੀਕ ਆ, ਸਹੁਰੇ ਪਰਿਵਾਰ ਨੂੰ ਐਕਸੈਪਟ ਨਹੀਂ ਕਰਦੀ, ਓਨਾ ਚਿਰ ਉਹ ਅਸਲ ਦੇ ਵਿੱਚ ਉੱਥੇ ਹੁੰਦੀ ਨਹੀਂ, ਠੀਕ ਆ। ਸਰੀਰ ਕਰਕੇ, ਤਨ ਕਰਕੇ ਤੁਰੀ ਫਿਰਦੀ ਆ, ਸੁਰਤ ਉਹਦੀ ਉਹੀ ਗੱਲ ਇਹ ਕਹਿੰਦੀ ਹੈ ਕਿ ਮੈਂ ਆਪਦੇ ਪਰਿਵਾਰ ਨੂੰ ਸੱਦਣਾ ਸੀ, ਉਹ ਤਾਂ ਮੇਰੇ ਆਪਦੇ ਜੰਮੇ ਜਾਏ ਸੀ, ਮੈਂ ਸਹੁਰੇ ਪਰਿਵਾਰ ਤੋਂ ਕੀ ਲੈਣਾ ਸੀ। ਜਦੋਂ ਤੂੰ ਆਪਦੇ ਮਾਂ ਪਿਓ ਨੂੰ ਬਾਹਰ ਸੱਦਿਆ ਕੈਨੇਡਾ, ਆਪਦੇ ਭੈਣ ਭਰਾਵਾਂ ਨੂੰ ਬਾਹਰ ਸੱਦਿਆ ਕੈਨੇਡਾ, ਉਦੋਂ ਲੱਖਾਂ ਦੇ ਫੰਡ ਸ਼ੋਅ ਕਰਨੇ ਪੈਂਦੇ ਆ, ਉਦੋਂ ਪੈਸੇ ਫਿਰ ਤੂੰ ਭੇਜੇ ਆਪਦੇ ਮਾਂ ਪਿਓ ਨੂੰ?
ਨਹੀਂ ਸਰ, ਮੈਂ ਮੇਰੇ ਘਰ ਵਾਲੇ ਤੋਂ ਸ਼ੋਅ ਕਰਵਾਏ ਸੀਗੇ, ਮੇਰੇ ਕੋਲ ਤਾਂ ਪੈਸੇ ਇੰਨੇ ਨਹੀਂ ਸੀਗੇ, ਸੇਵਿੰਗ ਨਹੀਂ ਸੀ ਨਾ।
ਉਹ ਵੀ ਉਹਨਾਂ ਨੇ ਸ਼ੋਅ ਕੀਤੇ ਸਹੁਰੇ ਪਰਿਵਾਰ ਨੇ?
ਮੇਰੇ ਘਰ ਵਾਲੇ ਨੇ ਸ਼ੋਅ ਕੀਤੇ ਸਾਰੇ ਫੰਡ।
ਫਿਰ ਤੂੰ ਗੱਲ ਕਰਨੀ ਉਹਦੇ ਨਾਲ ਸਹੀ ਨਹੀਂ ਸਮਝੀ?
ਨਹੀਂ, ਪਹਿਲਾਂ ਮੈਂ ਗੱਲ ਕੀਤੀ ਹੈ ਨਾ, 2-3 ਦਿਨ ਮੈਂ ਰਿਕੁਐਸਟਾਂ ਕੀਤੀਆਂ, ਉਹ ਮੰਨ ਵੀ ਗਿਆ। ਉਹਨੇ ਜਦੋਂ ਫੰਡ ਸ਼ੋਅ ਕਰਾਤੇ, ਫਿਰ ਅਗਲੇ ਦਿਨ ਮੈਂ ਬਲੌਕ ਕਰਤਾ।
ਵੇਖੋ ਇਸ ਕੁੜੀ ਦੀ ਕਹਾਣੀ ਵੇਖੋ, 420 ਕਿਵੇਂ ਕਰੀਦੀ ਆ, ਇਹ ਪਤਾ ਨਹੀਂ ਕਿੱਥੋਂ ਸਿੱਖੀਆਂ। ਅਸਲ ਦੇ ਵਿੱਚ ਇਹਦੇ ਮਾਂ ਪਿਓ ਦੀ ਇਹਨੂੰ ਸਪੋਰਟ ਰਹੀ ਆ, ਸਾਰੇ ਫੰਡ ਸ਼ੋਅ ਆਪਦੀ ਫੈਮਿਲੀ ਲਈ ਉਹਨਾਂ ਤੋਂ ਕਰਵਾਏ। ਪਰ ਮੈਂ ਕਹਿੰਦਾ ਇਹਨੂੰ ਸਖਤ ਤੋਂ ਸਖਤ ਸਜ਼ਾ, ਅਜਿਹੀ ਹਵਾਲਾਤ ਦੇ ਵਿੱਚ ਇਹਨਾਂ ਨੂੰ ਰੱਖਣਾ ਚਾਹੀਦਾ। ਮੈਂ ਕਹਿੰਦਾ ਇਹਨੂੰ ਕਰੜੀ ਸਜ਼ਾ ਮਿਲਣੀ ਚਾਹੀਦੀ ਹੈ, ਚਾਹੇ ਉਹ ਕੁੜੀ ਹੋਵੇ ਚਾਹੇ ਉਹ ਮੁੰਡਾ ਹੋਵੇ। ਇਹੋ ਜਿਹੀਆਂ ਵਧੀਕੀਆਂ ਜਿਹੜੀਆਂ ਕੀਤੀਆਂ ਜਾਂਦੀਆਂ, ਇਹਨਾਂ ਦਾ ਜ਼ਿੰਮੇਵਾਰ ਕੌਣ ਆ? ਇਹ ਚੀਜ਼ਾਂ ਸਾਨੂੰ ਨੋਟ ਕਰਨੀਆਂ ਪੈਣੀਆਂ। ਹੁਣ ਤੇਰਾ ਮਾਂ ਪਿਓ ਤਾਂ ਉੱਥੇ ਜਾ ਕੇ ਬੈਠਾ, ਤੇਰੇ ਭੈਣ ਭਰਾ ਬੈਠੇ, ਤੂੰ ਕੱਲੀ ਆਈ ਸੀ ਵਿਆਹ 'ਚ?
ਮੈਂ ਇਕੱਲੀ ਆਈ ਸੀ ਇੱਥੋਂ।
ਹੁਣ ਉਹਨਾਂ ਨਾਲ ਕੋਈ ਗੱਲ ਹੋਈ ਆ ਮਗਰੋਂ?
ਨਹੀਂ, ਉਹਨਾਂ ਨਾਲ ਮੇਰੀ ਕੋਈ ਗੱਲ ਨਹੀਂ ਹੋਈ, ਮੈਨੂੰ ਨਾਲ ਦੀ ਨਾਲ ਏਅਰਪੋਰਟ ਤੇ ਤਾਂ ਉਹਨਾਂ ਨੇ ਕਾਬੂ ਕਰ ਲਿਆ।
ਫਿਰ ਹੁਣ ਕੋਈ ਤਾਂ ਉਹਨਾਂ ਨੂੰ ਫੋਨ ਕੀਤਾ ਹੋਊ, ਕੋਈ ਮੈਸੇਜ ਤਾਂ ਲਾਇਆ ਹੋਊ?
ਨਹੀਂ ਸਰ, ਮੈਂ ਤਾਂ ਹੀ ਤਾਂ ਕੋਈ ਉਹਨਾਂ ਨਾਲ ਗੱਲ ਨਹੀਂ ਹੋਈ ਮੇਰੀ।
ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਵੇਖੋ, ਪਰ ਆਖਰ ਖਬਰ ਤੋਂ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਵੀ ਜਿਹੜੀ ਸਿੱਖਿਆ ਅਸੀਂ ਆਪਣੀ ਕੁੜੀ ਨੂੰ ਦਿੱਤੀ ਆ, ਉਹ ਸਿੱਖਿਆ ਉਹਨਾਂ ਤੇ ਉਲਟ ਪੈ ਗਈ।
ਸਰ, ਜਿਸ ਤਰੀਕੇ ਨਾਲ ਹਨਾ ਵਾਇਰਲ ਹੋ ਰਹੀ ਹੈ ਨਿਊਜ਼, ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ। ਤੁਹਾਨੂੰ ਵੀ ਮੈਂ ਰਿਕੁਐਸਟ ਕਰਦੀ ਹਾਂ, ਪਲੀਜ਼ ਮੇਰੀ ਹੈਲਪ ਕਰੋ ਕੋਈ।
ਨਹੀਂ, ਹੈਲਪ ਕਾਹਦੀ ਹੈਲਪ ਕਰਗੇ? 30 ਲੱਖ ਰੁਪਈਆ ਤੂੰ ਪਰਿਵਾਰ ਉਜਾੜ ਕੇ ਰੱਖਤਾ ਆਪਦਾ ਪਰਿਵਾਰ ਵਸਾਉਣ ਲਈ ਹੈ, ਆਪਦੇ ਧੀਆਂ ਆਪਦੇ ਮਾਂ ਪਿਓ ਨੂੰ ਸੱਦਣ ਦੀ ਖਾਤਰ ਕਾਹਦੀ ਹੈਲਪ ਕਰਗੇ ਤੇਰੀ, ਦੱਸੋ?
ਮੇਰੀ ਹੈਲਪ ਕਰੋ ਸਰ, ਇੱਥੇ ਬਹੁਤ ਸਫੋਕੇਟਡ ਆ, ਬਹੁਤ ਹੀ ਅਨਹਾਈਜੀਨਿਕ ਏਰੀਆ, ਇੱਥੇ ਬਹੁਤ ਗੰਦਾ ਆ ਸਭ ਕੁਝ, ਬੜਾ ਹੀ ਅਨਹਾਈਜੀਨ ਲੱਗਦਾ ਮੈਨੂੰ, ਮੇਰਾ ਰਹਿਣਾ ਬੜਾ ਔਖਾ ਇੱਥੇ, ਤੇ ਪਲੀਜ਼ ਮੈਂ ਰਿਕੁਐਸਟ ਕਰਦੀ ਹਾਂ ਤੁਸੀਂ ਇੱਥੋਂ ਮੈਨੂੰ ਹਨਾ।
ਦੱਸੋ ਦੱਸੋ, ਤੁਸੀਂ ਇੱਥੇ ਨਹੀਂ, ਉੱਥੇ ਕੈਨੇਡਾ 'ਚ ਕੋਈ ਮੱਛਰ ਮੱਖੀ ਹੈਗੇ?
ਨਹੀਂ ਸਰ, ਉੱਥੇ ਤਾਂ ਪਤਾ ਉੱਥੇ ਦੇਖਣ ਨੂੰ ਵੀ ਨਹੀਂ ਮਿਲਦਾ। ਉੱਥੇ ਜੇ ਤੁਸੀਂ ਮੱਛਰ ਮੱਖੀ ਦੇਖਣਾ ਹੈ ਨਾ, ਇੱਕ ਸਪੈਸ਼ਲ ਮਤਲਬ ਜਿੱਦਾਂ ਐਗਜ਼ੀਬਿਸ਼ਨ ਹੁੰਦੇ ਆ ਆਪਣੇ ਇੱਥੇ, ਉੱਥੇ ਵੀ ਸਪੈਸ਼ਲ ਪਲੇਸ ਬਣੀ ਹੁੰਦੀ ਆ, ਉੱਥੇ ਜਾ ਕੇ ਦੇਖਣੇ ਪੈਂਦੇ ਆ ਮੱਛਰ।
ਵੇਖੋ ਵੇਖੋ, ਉੱਥੇ ਤਾਂ ਨਹੀਂ ਕੋਈ ਮੱਛਰ ਮੱਖੀ ਨਹੀਂ, ਇੱਥੇ ਆਖੇ ਬਹੁਤ ਬਹੁਤ ਗੰਦਾ ਥਾਂ। ਇੱਥੇ ਤਾਂ ਨਾ ਜਿਹੜਾ ਉੱਪਰਲਾ ਮੈਂ ਕਹੂੰਗਾ ਦਿਖਾ ਜਿਹੜਾ ਜਿੱਥੇ ਆ ਤੈਨੂੰ ਰੱਖਣਾ, ਇੱਥੇ 12 ਮਹੀਨੇ ਕਹਿੰਦਾ ਮੱਛਰਾਂ ਦੀ ਬਿਨਾਂ ਲਾੜਿਆਂ ਤੋਂ ਬਰਾਤ ਘੁੰਮਦੀ ਆ, ਮੱਖੀਆਂ ਕਿਰਲੀਆਂ, ਇੱਥੇ ਤਾਂ ਸਭ ਕੁਝ ਮਿਲੂਗਾ ਜੀ।
ਸਰ, ਤੁਸੀਂ
ਨਹੀਂ, ਜਿਹੇ ਜਿਹਾ ਤੂੰ ਕੰਮ ਕੀਤਾ, ਤੈਨੂੰ ਮੈਂ ਤਾਂ ਕਹਿੰਦਾ ਇਹ ਜਗ੍ਹਾ ਵੀ ਹਜੇ ਘੱਟ ਗੰਦੀ ਹੈ, ਇਹਨੂੰ ਤਾਂ ਕਿਤੇ ਚਿੱਟੇ ਚੂਹਿਆਂ ਕੋਲੇ ਛੱਡਣਾ ਚਾਹੀਦਾ ਮੈਂ ਕਹਿੰਦਾ।
ਸਰ, ਮੈਂ ਰਿਕੁਐਸਟ ਕਰਦੀ ਹਾਂ ਹੱਥ ਬੰਨ੍ਹ ਕੇ, ਇਹਨਾਂ ਨੂੰ ਕਹਿ ਦਿਓ ਮੈਨੂੰ ਹਨਾ ਕਿਤੇ ਅਲੱਗ ਟ੍ਰਾਂਸਫਰ ਕਰ ਦੇਣ।
ਟਰਾਂਸਫਰ ਨੂੰ ਤੂੰ ਡੀਐਸਪੀ ਲੱਗੀ ਆ ਕਿ ਮਾਰੀ ਤਾਂ ਠੱਗੀ ਆ ਤੂੰ ਦੱਸ 30 ਲੱਖ ਦੀ, ਤੈਨੂੰ ਟਰਾਂਸਫਰ ਕਰ ਦੇਣ, ਕਿੱਥੇ ਟਰਾਂਸਫਰ ਕਰ ਦੇਣ ਤੈਨੂੰ?
ਸਰ, ਇੱਥੋਂ ਦੀ ਜੇਲ੍ਹ ਦੇ ਵਿੱਚੋਂ ਕਿਸੇ ਵਧੀਆ ਕਲੀਨਿੰਗ, ਜਿੱਥੇ ਕਲੀਨਿੰਗ ਹੋਵੇ ਨਾ ਉੱਥੇ।
ਤੁਸੀਂ ਦੇਖੋ ਇਹਦੇ ਕੁੜੀ ਦੇ ਨਖਰੇ ਵੇਖੋ। ਇਹ ਤਾਂ ਹਜੇ ਹਵਾਲਾਤ ਆ ਜਿੱਥੇ ਤੈਥੋਂ ਹਜੇ ਇਨਵੈਸਟੀਗੇਸ਼ਨ ਮਾੜਾ ਮੋਟਾ ਪੁੱਛ ਪ੍ਰਤੀਤ ਹੁੰਦੀ, ਜੇਲ੍ਹ 'ਚ ਤਾਂ ਹਜੇ ਭੇਜਣਾ, ਜਿੱਥੇ ਤੈਨੂੰ ਹਜੇ ਲੈ ਕੇ ਜਾਣਾ, ਉਹ ਚੀਜ਼ਾਂ ਹਜੇ ਤੈਨੂੰ ਦਿਖਾਉਣੀਆਂ। ਹਜੇ ਤਾਂ ਮੈਨੂੰ ਲੱਗਦਾ ਇਹਦਾ ਰਿਮਾਂਡ ਵੀ ਲਿਆ ਜਾਣਾਗਾ।
ਸਰ, ਇੱਥੇ ਬੜਾ ਮੁਸ਼ਕ ਮਾਰਦਾ ਹੈ, ਬੜਾ ਹੀ ਮੁਸ਼ਕ ਹੈ ਇੱਥੇ।
ਵਾਹ ਵਾਹ, ਇੱਥੇ ਤਾਂ ਤੁਸੀਂ ਵੇਖੋ, ਜਿਨ੍ਹਾਂ ਨੇ ਤੇਰੇ ਤੇ ਇੰਨਾ ਕੁਝ ਕੀਤਾ, ਇੰਨਾ ਕੁਝ ਕਰਾਇਆ, ਜਾਂ ਜਿਨ੍ਹਾਂ ਨੂੰ ਤੂੰ ਧੋਖਾ ਦਿੱਤਾ, ਇਹੋ ਜਿਹੀਆਂ ਗੱਲਾਂ ਕੀਤੀਆਂ, ਉਦੋਂ ਤੈਨੂੰ ਕਿਤੇ ਆਪਦੇ ਅੰਦਰ ਤੋਂ, ਠੀਕ ਆ, ਆਹ ਘਪਲੇਬਾਜ਼ੀ ਦੀ, ਆਹ ਧੋਖੇਬਾਜ਼ੀ ਦੀ, ਆਹ ਬੇਈਮਾਨੀ ਦੀ ਬਦਬੂ ਨਹੀਂ ਮਾਰੀ?
ਨਹੀਂ ਸਰ, ਨਹੀਂ ਮਾਰੀ। ਤੁਸੀਂ ਇਹ ਦੇਖੋ, ਮੈਨੂੰ 3 ਦਿਨ ਹੋ ਗਏ ਮੈਂ ਆਹ ਕੱਪੜੇ ਪਾਏ ਹੋਏ ਆ, ਕੈਨੇਡਾ ਤੋਂ ਆਉਂਦੀ ਨੂੰ ਪਾਏ ਸੀਗੇ, ਬ੍ਰਾਂਡਡ ਕੱਪੜੇ ਸੀ ਮੇਰੇ।
ਹੁਣ ਤੈਨੂੰ ਇਹ ਲੈ ਕੇ, ਇਹ ਹੁਣ ਤੈਨੂੰ ਫਰਾਕਾਂ ਲੈ ਕੇ ਦੇਣਗੇ ਲਹਿੰਗੇ ਇੱਥੇ ਪੁਲਿਸ ਵਾਲੇ, ਤੂੰ ਵੇਖੀ ਚੱਲ, ਜਿਹੜੇ ਹਿਸਾਬ ਨਾਲ ਤੂੰ ਠੱਗੀ ਮਾਰੀ ਆ।
ਮੇਰੇ ਸਾਰੇ ਬ੍ਰਾਂਡਡ ਕੱਪੜੇ ਸੀ।
ਬ੍ਰਾਂਡਡ ਕੱਪੜੇ ਇੱਥੇ ਨਾ ਤੂੰ ਵੇਖੀ ਜਾ, ਬ੍ਰਾਂਡਡਾਂ ਦਾ ਤੂੰ ਲੂੰ ਵੇਖੀ ਉੱਡਦੇ ਜਦੋਂ ਇਹ ਆਪਦੀ ਆਈ ਤੇ ਆ ਕੇ। ਮੈਂ ਕਹਿੰਦਾ ਵੀ ਪੂਰੀ ਸਖਤ ਕਾਰਵਾਈ ਹੋਣੀ ਚਾਹੀਦੀ ਆ ਇਹ ਤੇ ਕੁੜੀ ਆ ਚਾਹੇ ਮੁੰਡਾ, ਠੀਕ ਆ। ਆਹ ਜਿਹੜੇ ਇਹ ਬ੍ਰਾਂਡਡ ਕੱਪੜਿਆਂ ਦੀ ਗੱਲ ਕਰਦੀ ਆ, ਮੈਂ ਕਹਿੰਦਾ ਇਹਨਾਂ ਦੇ ਨਾ ਫੰਬੇ ਬਣ ਬਣ ਉੱਡਣੇ ਚਾਹੀਦੇ, ਜਿਵੇਂ ਅੱਕਾਂ 'ਚੋਂ ਭੱਬੂ ਜਿਹੇ ਨਹੀਂ ਉੱਡਦੇ, ਉਵੇਂ ਉੱਡਣਗੇ ਇਹ ਜਿਹੜੇ ਤੂੰ ਇਹ ਕੰਮ ਕੀਤੇ ਆ। ਇਹ ਤੇ ਹੁਣ ਤੇ ਤੇਰਾ ਮਾਂ, ਇਹਦਾ ਮਾਂ ਪਿਓ ਨੂੰ ਵੀ ਸੱਦਣਾ ਬਣਦਾ। ਮੈਂ ਕਹਿੰਦਾ ਉਹਨਾਂ ਨੂੰ ਸੱਦੋ ਜਿਨ੍ਹਾਂ ਨੇ ਇਹਨੂੰ ਇਹੋ ਜਿਹੀ ਸਿੱਖਿਆ ਦਿੱਤੀ ਆ। ਇਹ ਨਜ਼ਾਰੇ ਵੇਖੀਏ, ਪੰਜਾਬ ਪੁਲਿਸ ਜਦੋਂ ਆਪਣੀ ਆਈ ਤੇ ਆਉਂਦੀ ਹੈ ਨਾ, ਉਦੋਂ ਵੱਡਿਆਂ ਵੱਡਿਆਂ ਨੂੰ ਮਨਾ ਲੈਂਦੀ ਹੈ, ਇਸੇ ਕਰਕੇ ਮਸ਼ਹੂਰ ਆ ਪੰਜਾਬ ਪੁਲਿਸ। ਨਾਲੇ ਗੁਨਾਹ ਕਰਨ ਵਾਲਿਆਂ ਨੂੰ ਤਾਂ ਜਮਾਂ ਹੀ ਨਹੀਂ ਨਾ ਬਖਸ਼ਿਆ ਜਾਣਾ। ਤਾਂ ਹਜੇ ਬਹੁਤ ਕੁਝ ਵੇਖਣਾ ਇਹ ਤਾਂ ਇੱਥੋਂ, ਇਹ ਤਾਂ ਇੱਥੇ ਮੈਂ ਕਹਿੰਦਾ ਕੱਲੀ ਇਨਵੈਸਟੀਗੇਸ਼ਨ ਆ, ਜਿਵੇਂ ਆਮ ਪੁਲਿਸ ਵਾਲੇ ਵੀਰ ਪੁੱਛਦੇ ਕਰਦੇ ਆ, ਇਹ ਤਾਂ ਹਜੇ ਤੇਰੇ ਜੇ ਤੈਨੂੰ ਸੀਆਈ ਸਟਾਫ ਦੇ ਵਿੱਚ ਲੈ ਗਏ ਨਾ, ਉੱਥੇ ਰਿਮਾਂਡ ਲੈ ਗਏ, ਉੱਥੇ ਤਾਂ ਚੂਹੇ ਵੀ ਉੱਥੇ ਚਿੱਟੇ, ਇੱਥੇ ਚੂਹੇ ਨਹੀਂ ਤੁਸੀਂ ਵੇਖੋ। ਇਹ ਤੁਸੀਂ ਮੈਂ ਯਾਰ ਨਖਰੇ ਹੀ ਬੜੇ ਭਾਰੀ ਹੋਏ ਵੇ, ਠੱਗੀ ਮਾਰ ਕੇ ਵੀ ਹਜੇ ਉਹਨਾਂ ਗੱਲ, ਇੱਥੇ ਚੂਹੇ ਨਹੀਂ, ਚੂਹੇ ਤਾਂ ਉੱਥੇ ਚਿੱਟੇ ਦਿਖਾਉਣਗੇ ਤੈਨੂੰ।
ਸਰ, ਤੁਸੀਂ ਮੇਰੀ ਹੈਲਪ ਕਰੋ ਪਲੀਜ਼, ਰਿਕੁਐਸਟ ਹੈ।
ਜੇ ਤੂੰ ਚੱਜ ਦਾ ਕੰਮ ਕੀਤਾ ਹੁੰਦਾ ਨਾ ਤਾਂ ਅਸੀਂ ਤੇਰੀ ਵਧੀਆ ਖਬਰ ਚਲਾਉਂਦੇ ਵੀ ਇਹ ਕੁੜੀ ਨੇ ਚੱਜ ਦਾ ਕੰਮ ਕੀਤਾ, ਇਹਨੇ ਨਸੀਹਤ ਦਿੱਤੀ ਆ ਭਾਈ ਠੱਗੀਆਂ ਨਾ ਮਾਰੋ। ਤੈਨੂੰ ਇੰਨਾ ਭੋਰਾ ਜਿੰਨਾ ਤਰਸ ਵੀ ਨਹੀਂ ਆਇਆ ਬੂਟੇ ਤੇ ਵੀ ਉਹ ਵਿਚਾਰਾ ਰਿਕਸ਼ਾ ਚਲਾਉਣ ਲੱਗ ਗਿਆ, ਉਹਨੇ ਸਾਰੀ ਜ਼ਮੀਨ ਵੇਚੀ, ਉਹਦੇ ਦਾਦੇ ਪੜਦਾਦੇ ਦੀ ਜਿਹੜੀ ਨਿਸ਼ਾਨੀ ਸੀ ਉਹ ਸਾਰੀ ਉਹਨੇ ਵੇਚ ਕੇ ਤੇਰੇ ਤੇ ਪੈਸੇ ਲਾ
ਸਰ, ਮੈਨੂੰ ਤਾਂ ਯਾਦ ਚੇਤੇ ਵੀ ਨਹੀਂ ਸੀ। ਅੱਜ ਕੱਲ੍ਹ ਦੇ ਰਿਲੇਸ਼ਨਸ਼ਿਪ ਦੇ ਵਿੱਚ 10 ਸਾਲ ਤੱਕ ਕੌਣ ਵੇਟ ਕਰਦਾ ਨਾ। ਮੈਨੂੰ ਤਾਂ ਇੱਦਾਂ ਸੀਗਾ, ਮੈਂ ਵੀ ਉੱਥੇ ਹਨਾ ਮਤਲਬ ਸ਼ਾਮ ਨੂੰ ਡੇਲੀ ਕਲੱਬ ਜਾਈਦਾ ਸੀ, ਪਾਰਟੀ ਸ਼ਾਰਟੀ ਕਰੀਦੀ ਸੀ। ਮੈਨੂੰ ਇੱਦਾਂ ਸੀ ਕਿ ਉਹ ਵੀ ਆਪਣੀ ਲਾਈਫ ਨੂੰ ਇੰਜੋਏ ਕਰਦਾ ਹੋਊਗਾ।
ਬਸ ਫਿਰ ਇੱਥੇ ਵੀ ਆ ਤੈਨੂੰ ਸ਼ਾਮ ਹੋਣ ਵਾਲੀ ਆ, ਕਲੱਬ ਇੱਥੇ ਦਿਖਾਉਣਗੇ। ਇੱਥੇ ਪਟਾ ਜਦੋਂ ਫੇਰਦੇ ਆ ਨਾ, ਉਦੋਂ ਬਾਅਦ ਕਲੱਬ ਕਲੂਬ ਵਾਲੀਆਂ ਸਾਰੀਆਂ ਚੀਜ਼ਾਂ ਆਪਣੇ ਆਪ ਬਾਹਰ ਆ ਜਾਂਦੀਆਂ। ਇਹ ਤਾਂ ਹਜੇ ਦੱਸੂਗੀ ਵੀ ਮੈਨੂੰ ਇਹ ਮੱਤਾਂ ਦਿੱਤੀਆਂ ਕਿਹਨੇ ਆ, ਮੈਂ ਉਹ 30 ਲੱਖ ਰੁਪਈਏ ਆਪਦੇ ਘਰ ਦੇ ਕਿਵੇਂ ਸੱਦੇ, ਤੇ ਕਲੱਬ ਵਾਲਾ ਸਾਰਾ ਮਾਹੌਲ ਬਣੂਗਾ, ਤੂੰ ਵੇਖੀ ਜਾ ਸਾਰਾ। ਮੈਂ ਕਹਿੰਦਾ ਇਦਾਂ ਦੇ ਅਫਸਰ ਸਲੂਟ ਕਰਨਾ ਬਣਦਾ ਜਿਨ੍ਹਾਂ ਨੇ ਇਹ ਫੜੀ ਆ, ਜਿਨ੍ਹਾਂ ਨੇ ਇਹ ਵੱਡੀ ਧੋਖੇਬਾਜ਼, ਇਹ ਠੱਗੀ ਮਾਰਨ ਵਾਲੀ ਬੀਬੀ ਇਹ ਲਿਆਂਦੀ ਆ ਨਾ ਜਿਹੜੀ ਜਹਾਜ਼ ਉਤਰਦੇ, ਸਲੂਟ ਆ, ਕਿਆ ਬਾਤਾਂ ਹੈ। ਹੁਣ ਤੁਸੀਂ ਇਹ ਦੇਖੋ, ਉਹ ਪਰਿਵਾਰ ਨੇ ਕਿੱਡਾ ਵੱਡਾ ਸਬਰ ਰੱਖਿਆ 10 ਸਾਲ।
ਉਹ ਬੰਦੇ ਕਿਤੇ ਸਾਹਮਣੇ ਨਹੀਂ ਆਏ। ਉਹ ਇਹਦੀ ਵੇਟ 'ਚ ਰਹੇ ਵੀ ਅੱਜ, ਕੱਲ, ਪਰਸੋਂ ਕਦੇ ਤਾਂ ਸਾਨੂੰ ਫੋਨ ਕਰੂ, ਕਦੇ ਤਾਂ ਐਂ। ਫਿਰ ਬਈ ਜਿਵੇਂ ਇਹ ਸੀਗੀ, ਜਿਵੇਂ ਇਹਨੇ ਉਹਨਾਂ ਨਾਲ ਕੀਤੀ, ਆਪਦਾ ਟੱਬਰ ਟੀਰ ਫੰਡ ਸ਼ੋਅ ਕਰਾ ਕਰਾ ਕੇ ਸੱਦ ਲਿਆ ਵੀ ਹੁਣ ਆਪਾਂ ਨੂੰ ਕੌਣ ਪੁੱਛਦਾ, ਤੇ ਉਹਨਾਂ ਨੇ ਵੀ ਫਿਰ ਟੋਕਰੇ ਥੱਲੇ ਦਾਣੇ ਸਿੱਟ ਕੇ ਕੁੰਡੀ ਲਾਈ ਵੀ ਸੀ ਵੀ ਜਿੱਦੇ ਟੋਕਰੇ ਥੱਲੇ ਦੀ ਲੰਘੀ ਉਦੇ ਟੋਕਰਾ ਸਿੱਟ ਦਾਂਗੇ, ਤੇ ਅੱਜ ਉਹ ਟੋਕਰਾ ਤੇਰੇ ਉੱਤੇ ਸਿੱਟਿਆ ਗਿਆ ਅੱਜ।
ਬਹੁਤ ਮੇਰੇ ਨਾਲ ਬੁਰਾ ਕੀਤਾ। ਮੇਰੇ ਇਨ-ਲਾਜ਼ ਅੱਛੇ ਆ, ਮੈਨੂੰ ਮਤਲਬ ਇੱਦਾਂ ਜੇ ਮੈਂ ਉਹਨਾਂ ਦੀ ਰਿਕੁਐਸਟ ਕੀਤੀ ਨਾ, ਉਹ ਮੈਨੂੰ ਛੁਡਾ ਲੈਣਗੇ।
<laughs> ਚਲੋ ਉਹ ਕਹਿੰਦੇ ਹੁੰਦੇ ਨੇ ਵੀ ਗਾਲਬ ਦਿਲ ਬਹਿਲਾਣੇ ਕੇ ਲਈ ਖਿਆਲ ਅੱਛਾ ਹੈ, ਅੱਛਾ ਖਿਆਲ ਆ, ਛੁਡਾ ਲੈਣਗੇ ਤੈਨੂੰ। ਤੂੰ ਬਹੁਤ ਮਾਇਆ ਨਾ ਕਾਰਗਿਲ ਦੀ ਜੰਗ ਜਿੱਤ ਕੇ ਆਈ ਹੈ ਨਾ, ਵੀ ਤੂੰ ਮਾਡਲ ਜਿੱਤੇ ਆ ਵੀ ਜਿਹੜੇ ਤੈਨੂੰ ਛੁਡਾ ਲੈਣਗੇ। ਕੰਮ ਤੂੰ ਠੱਗੀ ਦੇ ਕੀਤੇ, ਬੇਈਮਾਨੀਆਂ ਤੂੰ ਕੀਤੀਆਂ ਰੱਜ ਕੇ ਹੈ। ਮੈਂ ਤਾਂ ਕਹਿੰਦਾ ਪੂਰੀ ਸਖਤ ਕਾਰਵਾਈ ਹੋਵੇ ਬਈ ਇਹਦੇ ਤੇ। ਹੁਣ ਤੇਰਾ ਮਾਂ ਪਿਓ ਨੂੰ ਇੱਥੇ ਸੱਦਿਆ ਜਾਵੇ, ਉਹਨਾਂ ਨੂੰ ਸਜ਼ਾ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ, ਬਰਾਬਰ ਦੇ ਦੋਸ਼ੀ ਆ।
ਨਹੀਂ, ਮੰਮਾ ਪਾਪਾ ਨੂੰ ਤਾਂ ਸਜ਼ਾ ਨਹੀਂ ਮਿਲਣੀ ਚਾਹੀਦੀ, ਮੈਨੂੰ ਮਿਲ ਤਾਂ ਰਹੀ ਹੈ ਸਜ਼ਾ, ਤੁਸੀਂ ਕਿਉਂ ਮੇਰੇ ਪਿੱਛੇ ਪੈ ਗਏ?
ਵੇਖੋ ਹਜੇ ਮੈਂ ਕਹਿੰਦਾ ਮੰਮਾ ਪਾਪਾ ਨੂੰ ਜਿਹੜਾ ਮੈਡਮ ਭੇਜਦੇ ਆ, 2 ਮਿੰਟ ਮੈਡਮ ਜੀ ਭੇਜਦੇ ਆ ਬਸ ਜੀ।
ਸਰ।
ਕੁਛ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ?
ਹੈਲਪ ਕਰੋ ਪਲੀਜ਼ ਮੇਰੀ, ਮੈਥੋਂ ਇੱਥੇ ਨਹੀਂ ਰਿਹਾ ਜਾਣਾ।
ਹੈਲਪ ਵੇਖੋ ਤੁਸੀਂ, ਕੋਈ ਗੱਲ ਨਹੀਂ ਜੀ।
ਐਨਵਾਇਰਮੈਂਟ ਹੈ ਇੱਥੇ।
ਲੈ ਵੇਖੋ, ਉਹ ਲੈ ਗਏ ਨੇ ਉਸ ਲੜਕੀ ਨੂੰ ਜਿਹੜੇ ਤੁਹਾਨੂੰ ਦੱਸਿਆ 30 ਲੱਖ ਦੀ ਠੱਗੀ ਵੱਜੀ ਆ। ਬਹੁਤ ਸਾਰੇ ਇਦਾਂ ਦੇ ਕੇਸ ਆ, ਜਿਹੜੇ ਇਦਾਂ ਦੇ ਮਾਮਲੇ ਆ, ਉਹ ਪੰਜਾਬ ਦੇ ਵਿੱਚ ਦਿਨ ਬ ਦਿਨ ਵੱਧ ਰਹੇ ਆ। ਬਹੁਤ ਮੁੰਡਿਆਂ ਨੇ ਖੁਦਕੁਸ਼ੀਆਂ ਕੀਤੀਆਂ, ਠੀਕ ਆ, ਪਰ ਚਾਹੀਦਾ ਜਿਵੇਂ ਇਸ ਵਾਰ ਪੰਜਾਬ ਪੁਲਿਸ ਨੇ ਕਮਾਲ ਕੀਤੀ ਆ, ਏਅਰਪੋਰਟ ਤੋਂ ਜਾ ਕੇ ਚੱਕ ਲਈ, ਚਾਹੇ ਉਹ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਤੇ ਇਸ ਤਰੀਕੇ ਨਾਲ ਨੱਥ ਪਊਗੀ। ਉਹ ਪਰਿਵਾਰ ਜਿਹੜਾ ਸੀਗਾ ਬਿਲਕੁਲ ਰੋਟੀ ਤੋਂ ਮੁਥਾਜ ਹੋ ਗਿਆ ਤੇ ਆਪਦੇ ਮਾਂ ਪਿਓ ਨੂੰ ਸੱਦ ਲਿਆ। ਆਪ ਉੱਥੇ ਕਹਿੰਦੀ ਮੈਂ ਪੀਜ਼ਾ ਹਟ ਤੇ ਲੈਂਬਰਗਿਨੀ ਤੇ ਜਾਂਦੀ ਆ, ਉਹ ਪਰਿਵਾਰ ਇੱਥੇ ਰਿਕਸ਼ਾ ਚਲਾਉਣ ਲਾਤਾ, ਠੀਕ ਆ। ਇਸ ਵਾਰ ਅਸੀਂ ਫਿਰ ਕੋਸ਼ਿਸ਼ ਕੀਤੀ ਆ, Maluka TV ਨੇ ਕੋਈ ਵੀ ਚਰਚਿਤ ਮੁੱਦਾ ਹੁੰਦਾ ਆਪਣੀ ਟੀਮ ਦੇ ਵੱਲੋਂ ਉਹਨੂੰ ਇੱਕ ਫਿਲਮਾਉਣ ਦਾ ਅਸੀਂ ਕੋਸ਼ਿਸ਼ ਕਰਦੇ ਆ। ਅਸੀਂ ਇਸ ਹੱਕ ਦੇ ਵਿੱਚ ਆ ਕਿ ਇਹਨਾਂ ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਜਿਹੜਾ ਬੰਦਾ ਠੱਗੀ ਮਾਰਦਾ, ਚਾਹੇ ਉਹ ਕੁੜੀ ਹੈ ਚਾਹੇ ਮੁੰਡਾ। ਅਸੀਂ ਹਰ ਵਾਰ ਦੀ ਤਰ੍ਹਾਂ ਸੱਚ ਤੇ ਹੱਕ ਤੇ ਡਟ ਕੇ ਪਹਿਰਾ ਦੇਣ ਲਈ ਖੜੇ ਆ, ਸਾਰੀ Maluka team. ਸੋ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਵੀ ਕੀ ਸਜ਼ਾ ਮਿਲਣੀ ਚਾਹੀਦੀ ਹੈ ਇਸ ਕੁੜੀ ਨੂੰ। ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ ਜੀ।